ਧੰਨਵਾਦ ਕਰਦਾ ਇਨੀ ਗਰਮੀ ਦੇ ਬਾਵਜੂਦ ਤੁਸੀਂ ਇੱਥੇ ਬੈਠੇ ਹੋ ਬਹੁਤ ਮੰਦ ਭੱਗੀ ਗੱਲ ਹੈ ਇੱਕ ਪਾਸੇ ਤਾਂ ਅਸੀਂ ਏਡੇ ਵੱਡੇ ਸੰਕਟ ਦਾ ਸਾਹਮਣਾ ਕਰਦੇ ਆ ਉਹ ਬਾਹਰ ਜ਼ੋਨ ਵੀ ਪੰਜਾਬ ਹੈ ਅਬੋਹਰ ਤੋਂ ਲੈ ਕੇ ਫਾਜ਼ਿਲਕਾ ਤੋਂ ਲੈ ਕੇ ਪਠਾਨਕੋਟ ਤੱਕ ਕੋਈ ਨਾ ਕੋਈ ਡਰੋਨ ਮਿਜ਼ਾਈਲ ਕੁਝ ਹਰ ਰੋਜ਼ ਰਾਤ ਨੂੰ ਉਹ ਅਟੈਕ ਕਰ। ਅਸੀਂ ਪੁਲਿਸ ਨੂੰ ਤੇ ਆਰਮੀ ਨੂੰ ਉੱਥੇ ਭੇਜਦੇ ਹਾਂ। ਆਰਮੀ ਦਾ ਸਹਿਯੋਗ ਕਰਦੇ। ਤੇ ਦੂਜੇ ਪਾਸੇ ਆਹ ਜਿਹੜਾ ਸਾਨੂੰ ਮਰਿਆ ਹੋਇਆ ਜਿਹੜਾ ਸੰਕਟ ਇਹ ਤੜਕੀ ਇਹ ਆ ਜਾਂਦੇ ਐ। ਕੋਈ ਸਰਕਾਰ ਦੇ 6:30 ਵਜੇ ਆ ਕੇ ਕਿਤੇ ਰਾਤ ਨੂੰ 1:00 ਵਜੇ ਆ ਕੇ ਅਸੀਂ ਹੁਣ ਡੇਟ ਖੋਲ੍ਹ ਲੈ ਫੇਰ ਖੋਲ੍ਹ। ਜਦ ਕਿ ਹਾਈ ਕੋਰਟ ਨੇ 28 ਤਰੀਕ ਦੇਤੀ। ਸਾਰੇ ਲੀਗਲੀ ਅਸੀਂ ਕਾਗਜ਼ ਪੱਤਰੀ ਸਹੀ ਰਿਹਾ। ਮਰਕ ਪਤਾ ਨਹੀਂ ਕਿਉਂ ਜਿੱਤ ਫੜੀ ਹੋਈ ਐ। ਕਿ ਆ ਪਾਣੀ ਇਥੋਂ ਲੈਣੇ ਲੈਣ। ਤੇ ਜੇ ਉਹ ਜਿੱਤੀ ਨੇ ਤਾਂ ਜਿੱਤ ਪੰਜਾਬੀਆਂ ਦੀ ਵੀ ਮੰਨੀ ਹੋਣੀ ਐ। ਤੀਜੀ ਵਾਰ ਮੈਨੂੰ ਇੱਥੇ ਆਉਣਾ ਪੈ ਗਿਆ। ਤੀਜੀ ਵਾਰ ਹੋ ਗਿਆ। ਹੁਣ ਕਹੇ ਕਿ ਕਿਹੜੀ ਲੜਾਈ ਲੜੀ ਐ ਮੈਨੂੰ ਸਮਝੀਆਂ। ਉਧਰਲੀ ਲੜਾਈ ਲੜੀ ਜਾਣ ਲੱਗੀ। ਫਿਰ ਕਹਿੰਦੇ ਜੀ ਹਾਈ ਕੋਰਟ ਦਾ ਕਿਹੜਾ ਹਾਈ ਕੋਰਟ ਦਾ ਆਰਡਰ ਦਿਖਾਤਾ ਤਿਓ? ਕਿੱਥੇ ਲਿਖਾਇ ਕੋਰਟ ਨੇ ਪਾਣੀ ਚੋੜੋ। ਰਾਜਸਥਾਨ ਨੇ ਕੱਲ ਆਰਮੀ ਦੀ ਰਿਕਵੈਸਟ ਕੀਤੀ ਕਿ ਰਾਜਸਥਾਨ ਚ ਆਰਮੀ ਕਾਫੀ ਫੌਜ ਲਾਤੀ ਗਈ ਹੈ ਜਿਉਂ ਉਥੇ ਪੀਣ ਵਾਲੇ ਪਾਣੀ ਦੀ ਘਾਟ ਹੈ ਅਸੀਂ ਰਾਤੋਂ ਰਾਤ ਉਹਨਾਂ ਨੂੰ ਸੀ ਆਪਣੇ ਹਿੱਸੇ ਚ ਪਾਣੀ ਦਿੱਤਾ ਆਰਮੀ ਵਾਸਤੇ ਖੂਨ ਵੀ ਆਜ ਰਿਹਾ ਪਾਣੀ ਦੀ ਘਾਟ ਪਰ ਆ ਨਹੀਂ ਆ ਜਿਹੜਾ ਟੱਕਰ ਕਰਦੇ ਅਸੀਂ ਆਪਣੇ ਹਿੱਸੇ ਤੋਂ ਦਿੱਤਾ ਹੈ ਹਰੀ ਕੇ ਪੱਤਨ ਆਰਮੀ ਵਾਸਤੇ ਅਸੀਂ ਲਿਖ ਵੀ ਦਿੱਤਾ ਕਿ ਆਰਮੀ ਵਾਸਤੇ ਪਾਣੀ ਪੀਣ ਵਾਸਤੇ ਪਰ ਆਜ ਅਸੀਂ ਐਡਾ ਵੱਡਾ ਸੰਕਟ ਪੰਜਾਬ ਪੁਲਿਸ ਸਾਡੇ ਵਲੰਟੀਅਰ ਸਾਡੇ ਸਿਵਲ ਡਿਫੈਂਸ ਸਾਡੇ ਐਨਸੀਸੀ ਐਨਐਸਐਸ ਨਹਿਰੂ ਯੁਵਾ ਕੇਂਦਰ ਦੇ ਸਾਡੇ ਵਲੰਟੀਅਰ ਸਾਰੇ ਉਹ ਇੱਕ ਪਾਸੇ ਲੜੇ ਸਾਡਾ 3 ਕਰੋੜ ਬੰਦਾ ਇੱਕ ਪਾਸੇ ਖੜਾ ਇਹ ਬੀਬੀਐਮਡੀ ਵਾਲੇ ਰੋਜ਼ ਉਹਦੇ ਚੱਕੇ ਹੋਏ ਬੀਜੇਪੀ ਦੇ ਤੜਕੇ ਇੱਥੇ ਆ ਜਾਂਦੇ ਤਸੂ ਕਿੱਥੇ ਕਿੱਥੇ ਪੈਰਾਂ ਦੇ ਮੈਨੂੰ ਹੈ ਉਖੱਤਰ ਹੋਰੀ ਉਪਰੋਂ ਇੱਜਾ ਦਾ ਸਵਾਲ ਬਣਾਈ ਪੈਕੇ ਨੇ ਪਤਾ ਨਹੀਂ 8 ਦਿਨਾਂ ਚ ਕਿਹੜੀ ਖੇਤੀ ਕਰਨਗੇ ਜਿਹੜੀ 8 ਦਿਨਾਂ ਚ ਮੁੱਕ ਜੂਗਾ 8 ਦਿਨਾਂ ਨੂੰ ਬੈਸਿਕ ਪਾਣੀ ਮਿਲ ਜੂਗਾ ਉਹਨਾਂ ਨੂੰ ਐਸ ਮੌਕੇ ਤੇ ਟਕ ਟਕੇ ਨਾ ਕਰਨ ਨਾ ਤੇ ਪੰਜਾਬ ਦਾ ਧਿਆਨ ਕਿਤੇ ਹੋਰ ਲੈ ਰਹੇ ਨੇ ਪਰ ਇਹ ਵੀ ਸਾਡੀ ਲੜਾਈ ਹੈ ਜੇ ਸਾਡੀ ਉਹ ਲੜਾਈ ਹੈ ਨਾ ਤਾਂ ਇਹ ਵੀ ਸਾਡੀ ਲੜਾਈ ਪਾਣੀ ਦੀ ਹੀ ਪੜਾਈ ਸਾਡੀ ਹੋਣੀ ਚਾਹੀਦੀ ਥੋੜਾ ਧੰਨਵਾਦ ਤੁਸੀਂ ਆ ਜਾਂਦੇ ਹੋ ਉਸੀਂ ਚੱਕੰਨੇ ਆਂ ਤਾਂ ਮੁੜ ਜਾਂਦੇ ਨੇ ਕਿਸੇ ਪਾਸੇ ਵੀ ਸਹੀ ਨਹੀਂ ਕੋਈ ਆਰਡਰ ਨਹੀਂ ਹੈਗਾ ਜੀ ਹਾਈ ਕੋਰਟ ਦਾ ਦਿਖਾ ਦਿਓ ਨਾ ਜੀ ਉਹ ਦੋ ਤਰੀਕ ਨੂੰ ਅਸੀਂ ਐ ਕਿਹਾ ਸੀ ਜੀ 5 ਤਰੀਕ ਨੂੰ ਅਸੀਂ ਐ ਕਿਹਾ ਸੀ ਕਿਹੜੀਆਂ ਕੋਈ ਮੀਟਿੰਗਾਂ ਕੀਤੀਆਂ ਪੰਜਾਬ ਤੋਂ ਬਿਨਾ ਕਿਵੇਂ ਮੀਟਿੰਗਾਂ ਕਰਨ ਨੂੰ ਉਹ ਤੋਂ BBMB ਦੀ ਇਹ ਘਟਿਆ ਹਰਕਤ ਜਿਹੜੀ ਹੈ ਬੰਦ ਹੋਣੀ ਚਾਹੀਦੀ ਹੈ ਕਿ ਅਸੀਂ ਹਾਈ ਲੈਵਲ ਤੇ ਵੀ ਇਹਨਾਂ ਨਾਲ ਗੱਲ ਕਰ ਰਹੇ ਹਾਂ ਇਹ ਕਿਰਪਾ ਕਰਕੇ ਉੱਥੇ ਕੋਈ ਹੁਣ ਆ ਜਿਹੜਾ ਜ਼ੋਨ ਹੈ ਸੈਂਸਿਟਿਵ ਜ਼ੋਨ ਹੈ ਇੱਥੇ ਪਾ ਬੈਠੇ ਲਾਓ ਮੈਂ ਬਲੈਕਆਊਟ ਵੇਲੇ ਇੱਥੇ ਇੱਕ ਬੰਦਾ ਵੀ ਨਹੀਂ ਚਾਹੀਦਾ ਕਿਉਂਕਿ ਟਾਰਗੇਟ ਤੇ ਹੈ ਸਾਰੇ ਬੰਨ ਸਾਹਪੁਰ ਕੰਡੀ ਵੀ ਅੱਜ ਡਰੋਨ ਦੇਖੇ ਗਏ ਨੇ ਅੰਜੀ ਸਾਗਰ ਉੱਤੇ ਡਰੋਨ ਫੁੰਚ ਫੁੰਦੇ ਸੀ ਤਾਂ ਸਾਨੂੰ ਤੁਸੀਂ ਇੱਥੇ ਬਿਠਾar ਕੇ ਤੁਹਾਡੀਆਂ ਕਰਤੂਤਾ ਕਰਕੇ ਅਸੀਂ ਇੱਥੇ ਬੈਠੇ ਜੇ ਕੱਲ ਨੂੰ ਕੋਈ ਹੱਪਨ ਹੋਵੇ ਕੌਣ ਜ਼ਿੰਮੇਵਾਰ ਹੋਊਗਾ ਫਿਰ ਭਾਜਪੀ ਪੀਬੀਐਮ ਵੀ ਕਦੇ ਚੇਅਰਮੈਨ ਭੇਜਤਾ ਆਰਾ ਕਦੇ ਕੋਈ ਪੇਟ ਕਦੇ ਕੋਈ ਪੇਟ ਤਾਂ ਨਹੀਂ ਚੱਲੂਗਾ ਤਾਂ ਕੋਈ ਮੈਨੂੰ ਤੁਹਾਡੇ ਤੇ ਯਕੀਨ ਆ ਖੁਸ਼ੀ ਆ ਗਈ ਉਹ ਤੇ ਅਮੈਂ ਉਪਰੋਂ ਵੀ ਪੁਲਿਸ ਵੀ ਪੁਲਿਸ ਨੂੰ ਪੁਲਿਸ ਨੂੰ ਕਿ ਡਰਾਉਣ ਲੱਗ ਜਾਂਦੇ ਇਹਨਾਂ ਨੂੰ ਚੱਕੋ ਇਹਨਾਂ ਤੇ ਪਰਚੇ ਪਾਓ ਕੀ ਗਲਤੀ ਅਸੀਂ ਆਪਦੇ ਬੱਚਾ ਤੇ ਆਪਦੇ ਬਜ਼ੁਰਗਾਂ ਤੇ ਆਪਦੇ ਚਾਚੇ ਤਾਏ ਤੇ ਕਿਉਂ ਪਰਚੇ ਪਈਏ ਵੀ ਕੀ ਕੀ ਗਲਤ ਕਰਤਾ ਪਾਣੀ ਦੀ ਰੱਖਿਆ ਇਹਨੇ ਤੁਸੀਂ ਕਾਗਜ਼ ਲੈ ਆਓ ਮੈਂ ਮਾਨੀ ਜੁਗਾ ਸਰ ਵਿਆਹ ਦਾ ਕਾਗਜ਼ਾ ਜੇ ਇਨੀ ਤਰੀਕ ਤੱਕ ਪਾਣੀ ਪਾ ਦੋ ਫਿਰ ਲੋਥੇ ਲੋਹਾਂ ਜਾ ਵੜਦੇ ਨੇ ਉੱਥੋਂ ਗੋਲਾ ਨਹੀਂ ਕਰ ਸਵੇਰਿਆ ਜੁੱਥੇ ਉੱਥੋਂ ਫਟੇ ਨੇ ਜਿਹਨੂੰ ਤੁਹਾਨੂੰ ਪਤਾ ਹੀ ਲੱਗ ਗਿਆ ਵੀ ਪਤੰਦਰ ਬੈਠੇ ਆ ਮੂਰੇ ਵੀ ਨਹੀਂ ਵੜਨ ਦੇਂਦੇ ਸਾਨੂੰ ਕਿਉਂ बार-बार ਤੰਗ ਕਰਦੇ ਹੋ ਕਿਉਂ ਸਾਡੇ ਸਰਪ੍ਰਸਤਾਂ ਦਾ ਧਿਆਨ ਲੈਂਦੇ ਹੋ ਤੁਸੀਂ ਬਹੁਤ ਗਲਤ ਕਰ ਬਹੁਤ ਜ਼ਿਆਦਾ ਗਲਤ ਨਿੰਦਣੀਆਂ ਕਰ ਰਹੇ ਹੋ ਅਸੀਂ ਕਿਸਾਨਾਂ ਦੇ ਹੱਕ ਚ ਕਿਸਾਨਾਂ ਦਾ ਪਾਣੀ ਬਚਾਉਣ ਦੇ ਲਈ ਆਏ ਹਾਂ। ਹੁਣ ਪੁੱਛੋ। ਅਕਿ ਤੇਰੇ ਕਿਸਾਨ ਕਿਸਾਨ ਜਿਵੇਂ ਲੱਗ। ਇੱਕ ਬਿਆਨ ਵੀ ਦਿੱਤਾ ਹੈ। ਇੱਕ ਬਿਆਨ ਵਿਹਾਂ ਯਾ ਪੰਜਾ ਪੰਜਾਉ ਦੇ ਪਾਣੀਆਂ ਵਾਸਤੇ ਅਸੀਂ ਖੜਾਂਗੇ। ਨਾ। ਇੱਕ ਬਿਆਨ ਦਿਖਾ ਦਿਓ ਜੀ। ਕੋਈ ਨਹੀਂ ਲੜ ਲਾਂਗੇ, ਇਕੱਲੇ ਲੜ ਲਾਂਗੇ। ਇਥੋਂ ਉਹਨਾਂ ਦੀ ਹੁਣ ਇਥੋਂ ਉਹਨਾਂ ਦੀ ਜਿੰਦਾਬਾਦ ਇਥੋਂ ਉਹਨਾਂ ਦੀ ਸੋਚ ਪਤਾ ਲੱਗਦੀ ਹੈ ਨਾ ਕੱਲੇ ਧਰਨੀ ਨੂੰ ਕੱਲੇ ਹਾਈਵੇ ਰੋਕਣੇ ਆਓ ਫਿਰ ਇੱਥੇ ਕੁਵਲ ਨੀਅਸੀ ਆ ਗਏ ਉਹ ਜ਼ਰੂਰ ਤੇ ਪਰ ਕੱਲ ਨੂੰ ਸਾਡੇ ਕੋਲ ਨਾ ਆਉਣ ਹੋਗੇ ਇਸ ਗੱਲ ਦੀ ਮੰਗ ਕਰਨ ਹੋਰ ਪਾਣੀ ਕੀ ਦਾ ਵਿਚਾਰੇ ਖੇਤਾਂ ਦਾ ਵੀ ਚਾਰੇ ਆ ਅਧਰਿਕ ਜਿਹਨੇ ਹੁਣ ਸਾਰੇ ਉਹ ਜਿਹੜੇ ਪਾਣੀਆਂ ਦੇ ਰੱਖੇ ਜੁਗ ਜਗ੍ਹਾ ਧਰਨੇ ਦਿੰਦੇ ਹੁੰਦੇ ਸੀ ਪਾਣੀਆਂ ਦੇ ਰੱਖਿਆ ਸੀ ਕਦੇ ਪੁੱਟੇ ਨਾਲੇ ਤੇ ਬੈਠੇ ਕਦੇ ਕਿਤੇ ਬੈਠੇ ਕਦੇ ਕਿਤੇ ਬੈਹ ਕਿਤੇ ਨੇ ਹੋ ਕੋਈ ਨੋ ਚ ਮਿਲਿਆ ਕੋਈ ਤੁਮ ਬਸ ਸੋ ਤਾਂ ਆਵਦਾ ਚਲਾਉਂਦੇ ਆ ਕੰਨਾਂ ਹੱਸਾਉਂਦੇ ਆ ਉਹਨਾਂ ਦਾ ਵੀ ਵਿਰੋਧ ਹੋਊਗਾ ਪਬਲਿਕ ਕਰੋਗੀ ਮੈਂ ਨਹੀਂ ਕਹਿੰਦਾ ਹੋਰ ਲੋਕਾਂ ਨੂੰ ਪਤਾ ਲੱਗ ਜੂਗਾ ਕੌਣ ਕਿੱਥੇ ਖੜਾ ਹੋਣ ਉਹ ਐਂ ਪੇ ਸੀ ਨਹੀਂ ਹੈਗੇ ਨਾ ਏਸੀ ਵਾਲੀਆਂ ਟਰਾਲੀਆਂ ਨਹੀਂ ਹੈਗੀਆਂ ਇੱਥੇ। ਫਿਰ ਇੱਥੇ ਮੁਸ਼ਕਲ ਹੈ ਤਾਂ ਉਹ ਕਰਮੀ। ਵਿੰਡੋਟਾ ਕਰਨਾ ਕਰਦੇ ਨਹੀਂ ਪੋੜੇ ਘਾਲਦੇ ਉੱਤੇ। ਹਾਂਜੀ। ਇੰਨਾ ਕੰਮ ਆਉਂਦਾ। ਵਾ ਆ ਗੱਲ ਸੱਚ ਟਟੋਟੇ ਬੰਨੀ ਚਾਹੀਦੀ। ਮਾਮਾ ਪੈਣਾ ਆਇਆ ਮਾਮਾ ਪੈਣਾ ਆ ਗਿਆ। ਉਹ ਦਿਨ ਭਰ ਗਿਣਤੀ ਚਾਹੀਦੀ ਆ। ਕੌਣ ਨੇ ਇੱਤਨੀ ਆ। ਕੁੱਲਿਆਂ ਦੀ ਫਿਕਰ ਕਰਨ ਵਾਲੀਆਂ। ਇੱਕ ਬਿਆਨ ਹੀ ਚਲੋ ਆ ਦੇ ਹੱਕ ਤੇ ਉਹਨਾਂ ਇਹ ਤਾਂ ਕੋਈ ਹੋਰ ਲੜਾਈ ਹੈ ਸਹਰਾ ਦੇਾਂਗੇ ਖੋਲ ਕੇ ਹੈ ਚਲੋ ਆਈ ਆਈ ਹੋਏ ਦੇ ਦਣਾ ਨਹੀਂ ਕੋਈ ਗੱਲ ਨਹੀਂ ਸਰਜੋਤ ਬੈਂਚ 'ਤੇ ਖੜੇ ਸਾਡੇ ਪਾਰਟੀ ਦੇ ਸੀਨੀਅਰ ਅਧਿਕਾਰੀ ਖੜੇ ਹੈ ਮੀਡੀਆ ਹੈ ਗਿਆ ਤੇ ਪੁਲਿਸ ਹੈ ਗਿਆ ਤੇ ਕੋਈ ਕਿਸੇ ਕਿਸਮ ਦੀ ਕਾਟ ਨਹੀਂ ਆਉਂਦੀ ਮੰਗੇ ਇਹ ਤਾਂ ਧਰਤੀ ਉਹ ਹੈ ਜਿੱਥੇ ਜਿਹੜੀ ਮਤਲਬ ਧੱਖਾ ਲੋਕਾਂ ਨੂੰ ਲੰਗ ਚਕਾਉਣ ਵਾਲੀ ਧਰਤੀ ਕਹਿੰਦੇ ਤੇ ਕੋਣ ਵੀ ਕਮਰਤੀ ਬਸ ਹੂੰ ਥੋੜੇ ਨਾਲਾ ਮੈਂ ਹੁਣ ਥੋੜਾ ਮੀਡੀਆ ਨੂੰ ਸੰਬੋਧਨ ਕਰਕੇ ਥੋੜੇ ਬਾਅਦ ਮੈਂ ਇਹਦੇ ਆਪਸਾਂ ਨਾਲ ਗੱਲ ਕਰਦਾ ਮੈਂ ਕਿਉਂ ਮੈਂ ਕਿਰੂੰਗਾ ਮੈਂ ਪਤਾ ਕਰਦਾ ਕਿ ਤੇ ਦਵਾਰੇ ਨਾਲ ਇੱਧਰੋਂ ਗੱਡੀਆਂ ਕਿ ਚੱਲ ਰਹੇ ਨੇ ਮੈਂ ਚਲਾ ਜਾਣਾ ਫੇਰ ਆ ਜਾਣਾ ਪਹਿਲਾਂ ਪਤਾ ਕਰ ਲੈਣਾ ਹੈ ਤਾਂ ਨਹੀਂ ਉੱਥੇ ਤੇ ਇਧਰੋਂ ਤੇਰਾ ਚੱਲੀਏ ਲਾ ਔਰ ਕੀ ਕਰੀਏ ਬੀਬੀ ਵੀ ਆਪਣੀਆਂ ਸਾਰੀ ਆਹਦੇ ਇੰਨੀ ਕਿੰਨੀ ਜਗ੍ਹਾ ਮੱਲੇ ਹੋਈ ਇਹਨਾਂ ਨੇ ਸਾਰੀ ਆਪਣੀ ਹੈ ਹਾਂ ਮੈਨੂੰ ਪਤਾ ਹੈ ਮੈਨੂੰ ਪਤਾ ਹੀ ਹੋ ਮੈਂ ਇੱਧਰ ਨੂੰ ਆਇਆ ਮੈਂ ਅੱਜ ਕਿਤੇ ਹੋਰ ਜਾਣਾ ਸੀ ਤਾਂ ਮੈਂ ਕੀ ਕਰਾਂ ਕੋਈ ਗੱਲ ਨਹੀਂ ਤੁਹਾਡੇ ਹੌਸਲੇ ਦੀ ਮੈਂ ਤਾਂ ਤਹਿਨਾ ਪ੍ਰਸ਼ੰਸਾ ਕਰਦਾ ਦੂਰ ਦਾ ਨਾਅਰਾ ਲਾ ਦੇ ਇਨਕਲਾਬ ਜ਼ਿੰਦਾਬਾਦ ਇਨਕਲਾਬ ਜ਼ਿੰਦਾਬਾਦ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮੇਰੇ